ਇੱਕ ਵਾਰ ਦੀ ਗੱਲ ਹੈ ਇੱਕ ਸੀ ਰਾਜਾ ਤੇ ਇੱਕ ਸੀ ਉਸ ਦੀ ਰਾਣੀ ਰਾਣੀ ਦਾ ਨਾਂ ਸੀ ਇਸ਼ਰਾ ਰਾਜੇ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ ਜਿਸ ਦਾ ਨਾਂ ਪੂਰਨ ਰੱਖਿਆ ਗਿਆ ਉਸ ਦੇ ਦਰਬਾਰੀ ਜੋਸ਼ੀਆਂ ਨੇ ਕਿਹਾ ਕਿ ਰਾਜਾ ਇਸ ਪੁੱਤਰ ਨੂੰ 12 ਸਾਲ ਆਪਣੇ ਮੱਥੇ ਨਾ ਲੱਗਣ ਦੇਵੇ ਰਾਜੇ ਨੇ ਉਹਨਾਂ ਦੀ ਕਹੀ ਹੋਈ ਗੱਲ ਠੀਕ ਮੰਨ ਲਈ 6 ਸਾਲ ਤਾਂ ਉਸ ਪੂਰਨ ਨੂੰ ਆਪਣੇ ਘਰ ਵਿੱਚ ਤੇ 6 ਸਾਲ ਇੱਕ ਬਾਹਰਲੇ ਦੇਸ਼ ਵਿੱਚ ਭੇਜ ਦਿੱਤਾ ਇਸ ਤਰ੍ਹਾਂ ਉਸ ਨੂੰ 12 ਸਾਲ ਰਾਜੇ ਨੇ ਆਪਣੇ ਮੱਥੇ 'ਤੇ ਲਾਇਆ ਇਸ ਦੌਰਾਨ ਰਾਜੇ ਨੇ ਲੂਨਾ ਨਾਂ ਦੀ ਇੱਕ ਸੁੰਦਰ ਮੁਟਿਆਰ ਨਾਲ ਦੂਜਾ ਵਿਆਹ ਕਰਾ ਲਿਆ ਜਦੋਂ 12 ਸਾਲਾਂ ਪਿਛੋਂ ਰਾਜੇ ਨੇ ਆਪਣੇ ਪੁੱਤਰ ਨੂੰ ਮੱਥੇ ਲਾਇਆ ਤਾਂ ਉਹ ਬਹੁਤ ਹੀ ਖੁਸ਼ ਹੋਇਆ ਤੇ ਉਸ ਲਈ ਇੱਕ ਬਾਗ ਲਗਵਾ ਦਿੱਤਾ ਜੋ ਹਰ ਵੇਲੇ ਹਰਾ ਭਰਾ ਰਹਿੰਦਾ ਸੀ ਫਿਰ ਇੱਕ ਦਿਨ ਪੂਰਨ ਦੀ ਮਤਰੀ ਮਾਲੂਨਾ ਕੱਪੜਾ ਲੈ ਕੇ ਪੈ ਗਈ ਰਾਜੇ ਦੇ ਬਾਹਰ ਆਉਣ ਤੇ ਰਾਜੇ ਨੇ ਕਿਹਾ ਰਾਣੀ ਤੂੰ ਕਿਉਂ ਪਈ ਹੈ ਰਾਣੀ ਬੋਲੀ ਨਾ ਪੁੱਛ ਰਾਜੇ ਨੇ ਫੇਰ ਪੁੱਛਿਆ ਰਾਣੀ ਨੇ ਫੇਰ ਉਹ ਉੱਤਰ ਦਿੱਤਾ ਰਾਜੇ ਨੇ ਫੇਰ ਕਿਹਾ ਤੀਜਾ ਬਚਨ ਹੈ ਲੂਣਾ ਨੇ ਕਿਹਾ ਤੇਰੇ ਪੂਰਨ ਦੀਆਂ ਅੱਖਾਂ ਕੱਢ ਕੇ ਤੇ ਉਸ ਦੇ ਲੱਤਾਂ ਦਾ ਖੂਨ ਨਿਚੋੜ ਕੇ ਮੇਰੇ ਸਾਹਮਣੇ ਲਿਆਂਦਾ ਜਾਵੇ ਤਾਂ ਮੈਂ ਜੀ ਸਕਦੀ ਆ ਨਹੀਂ ਤਾਂ ਮੈਂ ਮਰਦੀ ਹਾਂ ਰਾਜੇ ਨੇ ਉਵੇਂ ਹੀ ਕਰਨਾ ਚਾਹਿਆ ਦਰਬਾਰੀਆਂ ਕਿਹਾ 12 ਸਾਲਾਂ ਪਿਛੋਂ ਇਹ ਤੇਰੇ ਮੱਥੇ ਲੱਗਿਆ ਹੈ ਹੁਣ ਤੂੰ ਇਸ ਨੂੰ ਮਰਵਾ ਰਿਹਾ ਹੈ ਅਖੀਰ ਰਾਜੇ ਨੂੰ ਲੂਨਾ ਦੀ ਗੱਲ ਮੰਨਣੀ ਪਈ ਜਲਾਦ ਪੂਰਨ ਭਗਤ ਨੂੰ ਲੈ ਗਏ ਰਾਜਾ ਦੁਚਾਰੇ ਦੇ ਵਿੱਚੋਂ ਖੜਾ ਦੇਖਦਾ ਰਿਹਾ ਰਾਜੇ ਨੇ ਕਿਹਾ ਕਿ ਮੇਰੇ ਸਾਹਮਣੇ ਇਸ ਨੂੰ ਨਾ ਮਾਰੋ ਤਾਂ ਜਲਾਦ ਉਸ ਨੂੰ ਦੂਰ ਲਿਜਾਣ ਲੱਗੇ ਪਰ ਰਾਣੀ ਨੇ ਕਿਹਾ ਐਦਾਂ ਨਹੀਂ ਪਹਿਲਾਂ ਇਸ ਨੂੰ ਤਪਦੇ ਤੇਲ ਦੇ ਕੜਾਹੇ ਵਿੱਚ ਪਾ ਵੇਖੋ ਜਲਾਦ ਉਸ ਨੂੰ ਤੇਲ ਦੇ ਤਪਦੇ ਕੜਾਹੇ ਕੋਲ ਲੈ ਗਏ ਪੂਰਨ ਭਗਤ ਨੇ ਵੇਖਿਆ ਕਿ ਕੜਾਹੇ ਵਿੱਚ ਤਾਂ ਛੋਟੇ-ਛੋਟੇ ਜੀਵ ਤੁਰਦੇ ਪਏ ਸਨ ਉਸ ਨੇ ਕਿਹਾ ਇਹ ਤਾਂ ਮਰਦੇ ਨਹੀਂ ਮੈਂ ਕਿਵੇਂ ਮਰਾਂਗਾ ਉਸ ਨੇ ਵਿੱਚ ਚੁੱਬੀ ਮਾਰੀ ਤੇ ਇਸ਼ਨਾਨ ਕਰਨ ਤੋਂ ਬਾਅਦ ਬਾਹਰ ਨਿਕਲ ਆਇਆ ਰਾਣੀ ਨੇ ਫਿਰ ਕਿਹਾ ਅੱਛਾ ਇਸ ਨੂੰ ਬਾਹਰ ਰੋਹਿਤ ਤੇ ਲਿਜਾ ਕੇ ਮਾਰ ਦਿਓ ਜਲਾਦ ਪੂਰਨ ਭਗਤ ਨੂੰ ਲੈ ਗਏ ਹਾਲਾਂ ਥੋੜੀ ਹੀ ਦੂਰ ਗਏ ਸਨ ਕਿ ਰਾਜੇ ਨੇ ਕਿਹਾ ਛੱਡ ਦਿਓ ਜਲਾਦੋ ਪੂਰਨ ਪੁੱਤ लाडला ਮੇਰਾ ਤਾਂ ਜਲਾਦਾ ਨੇ ਉਸ ਨੂੰ ਛੱਡ ਦਿੱਤਾ ਪਰ ਜਦੋਂ ਰਾਣੀ ਨੇ ਮੱਥੇ ਤੇ ਤਿਉੜੀ ਪਾਈ ਤਾਂ ਜਲਾ ਦੋਸਤ ਨੂੰ ਲੈ ਕੇ ਰੋਹਿਤ ਚਲੇ ਗਏ ਉੱਥੇ ਜਾ ਕੇ ਉਹਨਾਂ ਨੇ ਕਿਸੇ ਜਾਨਵਰ ਦੀਆਂ ਅੱਖਾਂ ਕੱਢੀਆਂ ਤੇ ਪੂਰਨ ਦੀਆਂ ਲੱਤਾਂ ਵਿੱਚੋਂ ਖੂਨ ਕੱਢ ਕੇ ਉਸ ਨੂੰ ਖੂਬੇ ਸੌਣ ਦਿੱਤਾ ਤੇ ਵਾਪਸ ਆ ਗਏ ਉਹ ਅੱਖਾਂ ਤੇ ਪੂਰਨ ਦੇ ਲੱਤਾਂ ਦਾ ਖੂਨ ਆ ਕੇ ਰਾਣੀ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ ਕਿ ਇਹ ਅੱਖਾਂ ਵੀ ਪੂਰਨ ਦੀਆਂ ਹਨ ਤੇ ਇਹ ਖੂਨ ਵੀ ਉਸੇ ਦੀਆਂ ਲੱਤਾਂ ਦਾ ਹੈ ਪੂਰਨ 12 ਸਾਲ ਤੱਕ ਖੂਬ ਵਿੱਚ ਤਪੱਸਿਆ ਕਰਦਾ ਰਿਹਾ ਪਰਮਾਤਮਾ ਉਸ ਨੂੰ ਪਰੋਸੇ ਹੋਏ ਰੋਟੀਆਂ ਦੇ ਥਾਲ ਪੇਜ ਦਿੰਦਾ ਰਿਹਾ ਇੱਕ ਦਿਨ ਉਸੇ ਖੂਹ ਤੋਂ ਇੱਕ ਜੋਗੀ ਆਇਆ ਜਦੋਂ ਉਸ ਦੇ ਚੇਲੇ ਖੂਹ ਵਿੱਚੋਂ ਪਾਣੀ ਕੱਢਣ ਲੱਗੇ ਤਾਂ ਹੀਠੋ ਪੂਰਨ ਨੇ ਬਾਲਟੀ ਫੜ ਲਈ ਜੋਗੀ ਦੇ ਚੇਲੇ ਡਰ ਗਏ ਤੇ ਭੱਜ ਕੇ ਆਪਣੇ ਗੁਰੂ ਨੂੰ ਜਾ ਦੱਸਿਆ ਕਿ ਇਸ ਖੂਹ ਵਿੱਚ ਤਾਂ ਕੋਈ ਭੂਤ-ਪ੍ਰੇਤ ਹੈ ਉਸ ਦਾ ਗੁਰੂ ਕਹਿੰਦਾ ਬਾਈ ਖੂਹ ਵਿੱਚ ਕੌਣ ਹੈ ਅੰਦਰੋਂ ਕਹਿੰਦਾ ਪੂਰਨ ਫਿਰ ਜੋਗੀ ਨੇ ਪੂਰਨ ਨੂੰ ਕਿਹਾ ਕਿ ਤੂੰ ਇਸ ਰੱਸੀ ਨੂੰ ਫੜ ਲੈ ਮੈਂ ਰੱਸੀ ਖਿੱਚਾਂਗਾ ਤੂੰ ਬਾਹਰ ਆ ਜਾਵੇਂ ਅੰਦਰੋਂ ਪੂਰਨ ਭਗਤ ਨੇ ਕਿਹਾ ਮੇਰੀਆਂ ਤਾਂ ਲੱਤਾਂ ਕੰਮ ਨਹੀਂ ਕਰਦੀਆਂ ਉਹ ਬਾਹਰੋਂ ਕਹਿੰਦਾ ਕੋਈ ਨਹੀਂ ਲੱਤਾਂ ਆਪੇ ਚੱਲਣਗੀਆਂ ਪੂਰਨ ਭਗਤ ਨੇ ਹੱਥ ਪਾਇਆ ਤੇ ਬਾਹਰੋਂ ਜੋਗੀ ਨੇ ਰੱਸੀ ਖਿੱਚੀ ਤੇ ਪੂਰਨ ਭਗਤ ਖੂਚੋਂ ਬਾਹਰ ਆ ਗਿਆ ਉਸ ਜੋਗੀ ਨੇ ਪੂਰਨ ਨੂੰ ਆਪਣਾ ਚੇਲਾ ਬਣਾ ਲਿਆ ਹੋਰ ਜੋਗੀ ਪੂਰਨ ਦੀ ਗੱਲ ਮੰਨਦਾ ਤੇ ਉਸ ਦੀ ਇੱਜ਼ਤ ਵੀ ਕਰਦਾ ਪਰ ਇਸ ਗੱਲ ਤੋਂ ਬਾਕੀ ਦੇ ਚੇਲੇ ਅੰਦਰੋਂ ਅੰਦਰੀ ਉਸ ਤੋਂ ਸੜਨ ਲੱਗੇ ਇੱਕ ਦਿਨ ਚੇਲਿਆਂ ਨੇ ਗੁਰੂ ਨੂੰ ਕਿਹਾ ਕਿ ਪੂਰਨ ਭਗਤ ਨੂੰ ਆਖੋ ਜੋ ਇਹ ਸੁੰਦਰਾ ਤੋਂ ਭਿਖਿਆ ਲੈ ਕੇ ਆਵੇ ਗੁਰੂ ਜੀ ਨੇ ਉਸ ਨੂੰ ਆਖਿਆ ਤਾਂ ਪੂਰਨ ਭਗਤ ਭਿਖਿਆ ਲੈਣ ਗਿਆ ਜਦੋਂ ਨੌਕਰਾਰੀ ਨੂੰ ਪਤਾ ਲੱਗਾ ਕਿ ਇੱਕ ਜੋਗੀ ਸੁੰਦਰਾ ਤੋਂ ਭਿਖਿਆ ਲੈਣ ਆਇਆ ਹੈ ਤਾਂ ਉਸਨੇ ਜਾ ਕੇ ਰਾਣੀ ਨੂੰ ਕਿਹਾ ਕਿ ਕੋਈ ਮੰਗਤਾ ਆਇਆ ਹੈ। ਰਾਣੀ ਨੇ ਪੁੱਛਿਆ ਉਹ ਕਹੋ ਜਿਆ ਹੈ? ਨੌਕਰਾਨੀ ਬੋਲੀ ਕਿ ਉਹ ਤਾਂ ਬਹੁਤ ਹੀ ਸੋਹਣਾ ਹੈ। ਰਾਣੀ ਨੇ ਆਟਾ ਤੇ ਕੁਝ ਮੋਤੀ ਥਾਲ ਵਿੱਚ ਪਾ ਲਏ। ਉਹ ਉਸ ਨੂੰ ਜਦੋਂ ਪਾਉਣ ਲੱਗੀ ਤਾਂ ਉਹ ਕਹਿੰਦਾ ਅਸੀਂ ਮੋਤੀ ਨਹੀਂ ਲੈਣੇ। ਅਸੀਂ ਤਾਂ ਭਿਖਾਰੀ ਹਾਂ। ਆਟੇ ਦੀ ਮੈਨੂੰ ਭਿਖਿਆ ਜਾਂ ਫਿਰ ਰੋਟੀ ਦੇ ਦੇ ਉਸ ਦਾ ਰੂਪ ਵੇਖ ਕੇ ਉਹ ਉਸ ਤੇ ਮੋਹਿਤ ਹੋ ਗਈ ਤੇ ਉਸ ਨੇ ਕਿਹਾ ਕਿ ਮੈਂ ਤਾਂ ਵਿਆਹ ਵੀ ਤੇਰੇ ਨਾਲ ਹੀ ਕਰਾਉਣਾ ਹੈ ਪਰ ਪੂਰਨ ਨਾ ਮੰਨਿਆ ਤੇ ਉਸ ਨੂੰ ਠੁਕਰਾ ਕੇ ਡੇਰੇ ਵੜਿਆ ਉਧਰ ਜਦੋਂ ਪੂਰਨ ਨੂੰ ਖੋਵੇ ਸੁੱਟਿਆ ਗਿਆ ਸੀ ਤਾਂ ਉਸ ਦੀ ਮਾਂ ਦੀਆਂ ਰੋ ਰੋ ਕੇ ਅੱਖਾਂ ਅੰਨੀਆਂ ਹੋ ਗਈਆਂ ਸਨ ਉਸ ਦਾ ਬਾਗ ਵੀ ਸੁੱਕ ਗਿਆ ਸੀ ਜਦੋਂ ਪੂਰਨ ਭਗਤ ਵਾਪਸ ਗਿਆ ਤਾਂ ਉਸ ਦੀਆਂ ਦੋਹਾਂ ਪੈਰਾਂ ਨੇ ਆਪਣੀ ਮਾਤਾ ਨੂੰ ਕਿਹਾ ਮਾਤਾ ਜੀ ਇਸ ਤਰ੍ਹਾਂ ਲੱਗਦਾ ਜਿਵੇਂ ਸਾਡਾ ਵੀਰ ਆ ਰਿਹਾ ਹੋਵੇ ਉਸਨੇ ਕਿਹਾ ਉਹ ਤਾਂ ਮਰ ਗਿਆ ਸੀ ਪਰ ਦੋਹਾਂ ਭੈਣਾਂ ਨੇ ਕਿਹਾ ਨਹੀਂ ਮਾਤਾ ਜੀ ਸੱਚੀ ਹੀ ਵੀਰਾ ਆ ਰਿਹਾ ਹੈ ਜਦੋਂ ਪੂਰਨ ਭਗਤ ਮਾਂ ਕੋਲ ਆਇਆ ਤਾਂ ਉਸ ਦੀਆਂ ਅੱਖਾਂ ਵੀ ਠੀਕ ਹੋ ਗਈਆਂ ਤੇ ਉਸ ਨੇ ਪੂਰਨ ਭਗਤ ਨੂੰ ਪਛਾਣ ਲਿਆ ਉਧਰੋਂ ਰਾਜੇ ਨੂੰ ਵੀ ਪਤਾ ਲੱਗਾ ਉਹ ਵੀ ਬਹੁਤ ਖੁਸ਼ ਹੋਇਆ ਜਦੋਂ ਉਸ ਨੂੰ ਲੂਨਾ ਦੇ ਕਾਰਿਆਂ ਦਾ ਪਤਾ ਲੱਗਾ ਤ ਰਾਜੇ ਨੇ ਉਸ ਨੂੰ ਕੁੱਤਿਆਂ ਤੋਂ ਪਰਵਾਹ ਦੇਣ ਦੀ ਸਲਾਹ ਬਣਾਈ ਪਰ ਪੂਰਨ ਭਗਤ ਨੇ ਉਸ ਨੂੰ ਆਪਣੀ ਮਾਤਾ ਸਮਝ ਕੇ ਨਾ ਸਿਰਫ ਮਾਫੀ ਕਰ ਦਿੱਤਾ ਸੋਗੋ ਪੁੱਤਰਵਤੀ ਹੋਣ ਦਾ ਵਰ ਵੀ ਦਿੱਤਾ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰ ਦਿਓ